ਬੇਨਤੀ ਹੈ ਕਿ ਤੁਹਾਨੂੰ ਗਾਲਾਂ ਕਿਉਂ ਕੱਢਾਂਗੇ ਯਾਰ, ਤੁਸੀਂ ਬੜੇ ਸਤਿਕਾਰਯੋਗ ਆ ਸਾਡੇ। ਅਸੀਂ ਨਾ ਤੁਹਾਡੀਆਂ ਗਲਤੀਆਂ ਕੱਢੀਏ, ਕਿਉਂਕਿ ਜੋ ਕੀਤਾ ਸੋ ਤੁਸੀਂ ਪਾਇਆ, ਲੋਕਾਂ ਨੇ ਤੁਹਾਨੂੰ ਜਵਾਬ ਦੇਤਾ। ਸੋ ਮੇਰੀ ਬੇਨਤੀ ਹੈ ਕਿ ਪਹਿਲੀ ਵਾਰ ਜਿਵੇਂ ਤੁਸੀਂ ਮਦਨਦੀਪ ਜੀ ਭੂਮਿਕਾ ਦੇ ਵਿੱਚ ਹੀ ਦੱਸਿਆ ਸੀਗਾ ਕਿ ਪਿਛਲੇ ਸੱਤਰ ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਦਾਅਵਾ ਕਰਦੀ ਹੈ ਕਿ ਕੰਮ ਨਹੀਂ ਹੋਇਆ, ਉਹ ਅਸੀਂ ਢਾਈ ਤਿੰਨ ਸਾਲਾਂ ਦੇ ਵਿੱਚ ਕਰਕੇ ਦਿਖਾਤਾ।
ਹੂੰ
ਕਿਉਂਕਿ ਲੋਕਾਂ ਨੇ ਦੇਖ ਲਿਆ ਕਿ ਜਿਵੇਂ ਪਹਿਲਾਂ ਵਾਲੀਆਂ ਸਰਕਾਰਾਂ ਝੂਠੀਆਂ ਸੌਹਾਂ ਖਾ ਕੇ ਗੁਟਕਾ ਸਾਹਿਬ ਦੀਆਂ ਵਾਅਦੇ ਕਰਕੇ ਤੇ ਪੰਜ ਸਾਲ ਲੰਘਾ ਜਾਂਦੀਆਂ ਸੀ, ਪਰ ਆਮ ਆਦਮੀ ਪਾਰਟੀ ਨੇ ਗਰੰਟੀਆਂ ਦਿੱਤੀਆਂ ਤੇ ਤਿੰਨ ਸਾਲਾਂ ਦੇ ਵਿੱਚ ਨੱਬੇ ਪਰਸੈਂਟ ਗਰੰਟੀਆਂ ਪੂਰੀਆਂ ਕੀਤੀਆਂ।
ਹੂੰ ਹੂੰ
ਅੱਜ ਢਾਂਡਾ ਸਾਹਿਬ ਨੇ ਬਿਜਲੀ ਦੀ ਗੱਲ ਕਰੀ ਸੀ, ਤਿੰਨ ਸੌ ਯੂਨਿਟ ਹਰੇਕ ਪਰਿਵਾਰ ਨੂੰ ਫ੍ਰੀ ਮਿਲਦੀ ਹੈ ਬਿਜਲੀ, ਪਚਾਸੀ ਪਰਸੈਂਟ ਬਿੱਲ ਜ਼ੀਰੋ ਆਉਂਦਾ, ਕੋਈ ਮੰਨੇ ਨਾ ਮੰਨੇ ਇਹ ਲੋਕ ਦੱਸਦੇ ਆ।
ਹੂੰ
ਮੈਂ ਉੱਥੇ ਬੇਨਤੀ ਕਰੂੰਗਾ ਕਿ ਉਹ ਕੰਮ ਪੰਜਾਬ ਸਰਕਾਰ ਨੇ ਕਰਕੇ ਦਿਖਾਤੇ ਜਿਹੜੇ ਪੋਸੀਬਲ ਹੀ ਨਹੀਂ ਸੀਗੇ। ਢਾਂਡਾ ਸਾਹਿਬ ਬੜੀ ਚੰਗੀ ਤਰ੍ਹਾਂ ਨਾਲ ਜਾਣਦੇ ਆ ਕਿ ਇਹਨਾਂ ਦੀਆਂ ਸਰਕਾਰਾਂ ਦੇ ਵਿੱਚ ਪ੍ਰਾਈਵੇਟ ਕੰਪਨੀਆਂ ਦੇ ਨਾਲ ਐਗਰੀਮੈਂਟ ਕੀਤੇ ਸੀਗੇ, ਚਾਹੇ ਉਹ ਜੀਬੀਕੇ ਹੈ, ਚਾਹੇ ਵਦਾਤਾ ਹੈ, ਚਾਹੇ ਲਾਰਸਨ ਟਰਬੋ ਹੈ, ਔਰ ਐਗਰੀਮੈਂਟ ਵੀ ਇਸ ਤਰੀਕੇ ਨਾਲ ਕਰੇ ਸੀ ਮਦਨਦੀਪ ਜੀ ਕਿ ਪੰਜਾਬ ਦੇ ਖਜ਼ਾਨੇ ਦੀ ਬੜੀ ਲੁੱਟ ਹੋਈ ਸੀਗੀ। ਸਾਡੀ ਨਾ ਸਮਰ ਦੇ ਵਿੱਚ ਜਿਹੜੀ ਕੰਜੰਪਸ਼ਨ ਹੈ ਇਲੈਕਟ੍ਰੀਸਿਟੀ ਦੀ ਉਹ ਸੋਲਾਂ ਹਜ਼ਾਰ ਮੈਗਾਵਾਟ ਹੈ ਤੇ ਵਿੰਟਰ ਦੇ ਵਿੱਚ ਨੌ ਹਜ਼ਾਰ ਹੈ। ਇਹਨਾਂ ਨੇ ਸਮਰ ਦੇ ਹਿਸਾਬ ਨਾਲ ਕੀਤੇ ਸੀਗੇ ਤੇ ਇੰਨੀ ਕੁ ਲੁੱਟ ਹੋਈ। ਮੈਂ ਤੁਹਾਨੂੰ ਅੰਕੜਾ ਦੱਸਦਾ ਹਾਂ ਕਿ ਦੋ ਹਜ਼ਾਰ ਸੋਲਾਂ ਤੋਂ ਤੇਈ ਤੱਕ ਦਾ ਅਸੀਂ ਬਿੱਲ ਪੇ ਕੀਤਾ ਉਹਨਾਂ ਨੂੰ ਉਨਾਸੀ ਸੌ ਕਰੋੜ ਰੁਪਈਆ, ਜਿਹਦੇ ਵਿੱਚੋਂ ਸਤਾਰਾਂ ਸੌ ਅਠਾਰਾਂ ਕਰੋੜ ਰੁਪਈਆ ਉਹ ਦਿੱਤਾ ਅਸੀਂ ਜਿਹੜਾ ਖੜੇ ਥਰਮਲ ਪਲਾਂਟ ਦਾ, ਜਿਹੜਾ ਅਸੀਂ ਬਿਜਲੀ ਵਰਤੀ ਨਹੀਂ ਗੀ। ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੀਬੀਕੇ ਕੰਪਨੀ ਦਾ ਗੋਇੰਦਵਾਲ ਵਾਲਾ ਥਰਮਲ ਪਲਾਂਟ ਇੱਕ ਹਜ਼ਾਰ ਅੱਸੀ ਕਰੋੜ ਦੇ ਵਿੱਚ ਖਰੀਦ ਕੇ ਪੰਜਾਬ ਸਰਕਾਰ ਦੇ ਹਵਾਲੇ ਕੀਤਾ, ਪੰਜਾਬ ਦੇ ਲੋਕਾਂ ਦੇ ਹਵਾਲੇ ਕੀਤਾ, ਜਿਹਦੇ ਨਾਲ ਸਾਨੂੰ ਸੱਤ ਰੁਪਏ ਪ੍ਰਤੀ ਜਿਹੜੀ ਯੂਨਿਟ ਪੈਂਦੀ ਸੀਗੀ ਉਹ ਢਾਈ ਤੋਂ ਤਿੰਨ ਰੁਪਏ ਪ੍ਰਤੀ ਯੂਨਿਟ ਤੇ ਆ ਗਈ। ਅਸੀਂ ਪਛਵਾੜਾ ਕੋਲ ਮਾਈਨ ਹੈ ਜਿਹੜੀ, ਉਹ ਵੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਯਤਨਾਂ ਸਦਕਾ ਉਹ ਅਸੀਂ ਚਾਲੂ ਕਰਵਾਈ। ਸੋ ਉਹਦਾ ਕੋਲਾ ਅਸੀਂ ਵਰਤਣਾ ਸ਼ੁਰੂ ਕੀਤਾ, ਜਿਹਦੇ ਨਾਲ ਸਾਡਾ ਯੂਨਿਟ ਰੇਟ ਸੀ ਉਹ ਥੱਲੇ ਆਇਆ। ਸੋ ਇਹ ਤੋਂ ਇਲਾਵਾ ਮਦਨਦੀਪ ਜੀ, ਮੈਂ ਚਾਹੇ ਐਜੂਕੇਸ਼ਨ ਤੇ ਗੱਲ ਕਰਾਂ, ਚਾਹੇ ਹੈਲਥ ਤੇ ਗੱਲ ਕਰਾਂ, ਚਾਹੇ ਮੈਂ ਉਹ ਗੱਲਾਂ ਕਰਾਂ ਜਿਹੜੇ ਵਾਅਦੇ ਵੀ ਨਹੀਂ ਕੀਤੇ ਸੀਗੇ, ਜਿਹੜੇ ਟੋਲ ਪਲਾਜ਼ੇ ਅੱਜ ਇਹ ਸਰਕਾਰਾਂ ਕਹਿੰਦੀਆਂ ਕਿ ਉਹਨਾਂ ਦਾ ਤਾਂ ਟਾਈਮ ਪੂਰਾ ਹੋ ਗਿਆ ਸੀ ਤਾਂ ਬੰਦ ਕੀਤੇ। ਪਹਿਲਾਂ ਵਾਲੀਆਂ ਸਰਕਾਰਾਂ ਬੰਦ ਨਹੀਂ ਕਰਦੀਆਂ ਸੀਗੀਆਂ, ਉਹਨਾਂ ਤੋਂ ਮੋਟੇ ਫੰਡ ਲੈ ਕੇ ਉਹਨਾਂ ਨੂੰ ਅੱਗੇ ਐਕਸਟੈਂਡ ਕਰ ਦਿੰਦੀਆਂ ਸੀ। ਪਰ ਮਾਨ ਸਾਹਿਬ ਨੇ ਢਾਈ ਤਿੰਨ ਸਾਲਾਂ ਦੇ ਵਿੱਚ ਉੱਨੀ ਟੋਲ ਪਲਾਜ਼ੇ ਬੰਦ ਕੀਤੇ, ਲੱਖਾਂ ਲੋਕਾਂ ਦਾ ਰੁਪਈਆ ਜਿਹੜਾ ਬਚਿਆ। ਸੋ ਇਹ ਤੋਂ ਇਲਾਵਾ ਜਿਹੜੀ ਐਸ ਐਸ ਐਫ ਸੜਕ ਸੁਰੱਖਿਆ ਫੋਰਸ, ਮਦਨਦੀਪ ਜੀ ਸਾਰੇ ਜਾਣਦੇ ਆ ਕਿ ਹਰੇਕ ਤੀਹ ਕਿਲੋਮੀਟਰ ਦੇ ਦਾਇਰੇ ਦੇ ਵਿੱਚ ਇੱਕ ਗੱਡੀ ਖੜੀ ਹੁੰਦੀ ਹੈ ਵਿਦ ਸਟਾਫ। ਸੋ ਜਿਹੜੀਆਂ ਸਾਡੇ ਤੇਈ ਦੇ ਵਿੱਚ ਐਕਸੀਡੈਂਟ ਦੇ ਵਿੱਚ ਚੌਦਾਂ ਸੌ ਡੈਥ ਹੋਈ ਸੀਗੀ ਨਾ, ਅੱਜ ਉਹ ਪੰਜਾਹ ਪਰਸੈਂਟ ਤੇ ਰਹਿ ਗਈ, ਕੇਵਲ ਸੱਤ ਸੌ ਤੇ ਕੁਛ ਅੰਕੜੇ ਆ ਜਿਹੜੇ ਕਿ ਡੈਥ ਹੋਈ ਹੈ। ਸੋ ਪੰਜਾਹ ਪਰਸੈਂਟ ਲੋਕਾਂ ਦੀ ਜ਼ਿੰਦਗੀ ਉਹਨੇ ਬਚਾਈ।
ਸੋ ਇਹੋ ਜਿਹੇ ਕੰਮ ਪੰਜਾਬ ਸਰਕਾਰ ਨੇ ਕੀਤੇ ਆ। ਹੁਣ ਢਾਂਡਾ ਸਾਹਿਬ ਕਹਿੰਦੇ ਸੀ ਕਿ ਕੋਈ ਨਵੀਂ ਬਿਲਡਿੰਗ ਨਹੀਂ ਬਣੀ। ਮੈਂ ਦੱਸਣਾ ਚਾਹਣਾ, ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਬੱਲੂਆਣੇ ਕੈਂਸਰ ਹਸਪੀਟਲ ਦਾ ਉਦਘਾਟਨ ਕੀਤਾ ਪਿਛਲੇ ਥੋੜੇ ਸਮੇਂ ਦੇ ਵਿੱਚ ਮਾਨ ਸਾਹਿਬ ਨੇ। ਸੋ ਇਸ ਤੋਂ ਇਲਾਵਾ ਜਿਹੜੇ ਮੈਡੀਕਲ ਕਾਲਜ ਬਣ ਰਹੇ ਆ, ਚਾਹੇ ਸੰਗਰੂਰ ਹੈ, ਚਾਹੇ ਕਪੂਰਥਲਾ, ਚਾਹੇ ਮੋਹਾਲੀ ਹੈ, ਉਹਨਾਂ ਦਾ ਕੰਮ ਵੀ ਸ਼ੁਰੂ ਹੋ ਗਿਆ, ਬੜੀ ਜਲਦੀ ਉਹ ਵੀ ਬਣ ਕੇ ਤਿਆਰ ਹੋ ਜਾਣਗੇ। ਸੋ ਇਸੇ ਤਰ੍ਹਾਂ ਹੈਲਥ ਦੇ ਵਿੱਚ ਆਮ ਆਦਮੀ ਕਲੀਨਿਕ, ਸਾਢੇ ਅੱਠ ਸੌ ਆਮ ਆਦਮੀ ਕਲੀਨਿਕ ਬਣ ਕੇ ਤਿਆਰ ਹੋ ਗਿਆ, ਕੰਮ ਚੱਲ ਰਿਹਾ, ਲੱਖਾਂ ਲੋਕ ਉੱਥੋਂ ਇਲਾਜ ਕਰਵਾ ਰਹੇ ਆ। ਸਰਕਾਰੀ ਹਸਪੀਟਲਾਂ ਦੇ ਵਿੱਚ ਹਰੇਕ ਮੈਡੀਸਨ ਮਿਲਦੀ ਹੈ, ਇੱਥੋਂ ਤੱਕ ਕਿ ਡਾਇਲਸਿਸ ਵਾਲੀਆਂ ਮਸ਼ੀਨਾਂ ਵੀ, ਜੇ ਨਹੀਂ ਤੁਹਾਨੂੰ ਯਕੀਨ, ਗਿੱਦੜਬਾਹਾ, ਮਲੋਟ ਮੈਂ ਸਰਕਾਰੀ ਹਸਪੀਟਲ ਦੇ ਵਿੱਚ ਚੈੱਕ ਕਰਾ ਸਕਦਾ ਤੁਹਾਨੂੰ, ਡਾਇਲਸਿਸ ਵਾਲੀਆਂ ਮਸ਼ੀਨਾਂ ਵੀ ਉੱਥੇ ਅਵੇਲੇਬਲ ਹੈ। ਸੋ ਇਹ ਪੰਜਾਬ ਸਰਕਾਰ ਦੀ ਉਪਲਬਧੀ ਹੈ ਤਿੰਨ ਸਾਲਾਂ ਦੇ ਵਿੱਚ। ਜੋ ਪੰਜਾਬ ਸਰਕਾਰ ਅੱਜ ਕਹਿ ਰਹੀ ਹੈ ਕਿ ਅਸੀਂ ਸੱਤਰ ਸਾਲਾਂ ਵਾਲਾ ਕੰਮ ਹੈ, ਉਹ ਅਸੀਂ ਤਿੰਨ ਸਾਲਾਂ ਦੇ ਵਿੱਚ ਕਰਕੇ ਵਿਖਾਇਆ। ਇਹ ਜਿਹੜੀਆਂ ਅੱਜ ਨੌਕਰੀਆਂ ਮਿਲੀਆਂ, ਇੱਕ ਪਰਿਵਾਰ ਦੇ ਵਿੱਚ ਦੋ ਦੋ ਬੱਚਿਆਂ ਨੂੰ ਵੀ ਨੌਕਰੀਆਂ ਮਿਲੀਆਂ, ਇੱਕ ਪਿੰਡ ਦੇ ਵਿੱਚ ਪੱਚੀ ਪੱਚੀ ਨੌਕਰੀਆਂ ਵੀ ਮਿਲੀਆਂ। ਮੈਂ ਪਿੰਡ ਵੀ ਗਿਣਾ ਸਕਦਾ ਕਿ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਮਿਲੀਆਂ। ਸੋ ਇਹ ਪੰਜਾਬ ਸਰਕਾਰ ਦੀ ਉਪਲਬਧੀ ਹੈ। ਨਹੀਂ ਤਾਂ ਅੱਗੇ ਕੀ ਹੁੰਦਾ ਸੀਗਾ, ਚਾਰ ਸਾਲ ਜਦੋਂ ਟੱਪ ਜਾਂਦੇ ਸੀ, ਪੰਜਵੇਂ ਸਾਲ ਸ਼ੁਰੂ ਕਰਦੇ ਸੀਗੇ ਔਰ ਕੱਢ ਕੇ ਕੱਲੀਆਂ ਪੋਸਟਾਂ ਤੇ ਵੋਟਾਂ ਲੈ ਕੇ ਫਿਰ ਅੱਗੇ ਟੱਪ।